ਇੱਕ ਗੰਗਾ ਨ੍ਹਾਉਣ ਵਾਲਾ, ਦੂਜਾ ਮੱਕੇ ਦਾ ਪੁਜਾਰੀ। ਐਸੀ ਨਿਭ ਗਈ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ। ਹੈ ਸੀ ਤਨ ਦੇ ਫਕੀਰ, ਨਾ ਸੀ ਨੋਟਾਂ ਦੇ ਥੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਤਾਰ ਪਿਆ ਛੇੜੇ, ਚੌਰ ਦੂਜੇ ਹੱਥ ਖੱਬੇ। ਇੱਕ ਚੌਰ ਕਰਦਾ ਹੈ, ਇੱਕ ਤਾਰ ਛੇੜਦਾ ਹੈ। ਸਾਧ ਸੰਗਤ ਜੀ, ਐਸੀ ਯਾਰੀ। ਉਹ ਕਹਿੰਦੇ ਭਾਈ ਮਰਦਾਨਾ ਰਬਾਬ ਵਜਾਉਂਦਾ, ਕਹਿੰਦੇ ਥੋੜਾ ਸਮਾਂ ਲੱਗਿਆ ਰਬਾਬ।